ਵੀ ਖਰਾਬ ਬਣੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਲਗਾਤਾਰ ਜੋ ਡੈਮ ਨੇ ਉਹਨਾਂ ਦੇ ਵਿੱਚ ਕੈਪੈਸਿਟੀ ਤੱਕ ਪਾਣੀ ਭਰ ਚੁੱਕਾ ਹੈ, ਯਾਨੀ ਕਿ ਨੱਕੋ ਨੱਕ ਡੈਮ ਭਰ ਚੁੱਕੇ ਨੇ ਔਰ ਇਸੇ ਦਰਮਿਆਨ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਔਰ ਭਾਰਤੀ ਫੌਜ ਨੇ ਇੱਥੇ ਮੋਰਚਾ ਸਾਂਭ ਲਿਆ। ਤਾਂ ਭਾਰਤੀ ਫੌਜ ਦੀਆਂ ਵੱਡੀਆਂ ਵੱਡੀਆਂ ਗੱਡੀਆਂ ਇੱਥੇ ਪਹੁੰਚ ਚੁੱਕੀਆਂ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇਸ ਨੂੰ ਭਾਰਤੀ ਫੌਜ ਦਾ ਹਲਕ ਤੱਕ ਕਿਹਾ ਜਾਂਦਾ ਹੈ ਔਰ ਇਹ ਗੱਡੀ ਕੱਲ੍ਹ ਵੀ ਨਜ਼ਰ ਆਈ ਸੀ, ਜੋ ਚਰਚਾ ਦਾ ਵਿਸ਼ਾ ਬਣ ਗਈ ਸੀ ਔਰ ਅੱਜ ਇਹਨਾਂ ਗੱਡੀਆਂ ਦੇ ਵੱਲੋਂ ਪੰਜਾਬ ਦੇ ਵਿੱਚ ਮੋਰਚਾ ਸਾਂਭਿਆ ਗਿਆ, ਕਿਉਂਕਿ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਪਾਣੀ ਭਰ ਚੁੱਕਾ ਹੈ ਔਰ ਇੰਨਾ ਜ਼ਿਆਦਾ ਪਾਣੀ ਹੈ ਕਿ ਉੱਥੇ ਹੁਣ ਜੋ ਹੋਰ ਆਮ ਗੱਡੀਆਂ ਨੇ ਉਹ ਨਹੀਂ ਚੱਲ ਸਕਦੀਆਂ। ਤੇ ਇਹ ਉਹ ਵਾਹਨ ਹੈ ਭਾਰਤੀ ਫੌਜ ਦਾ ਜੋ ਸੌ ਸੌ ਫੁੱਟ ਪਾਣੀ ਦੇ ਵਿੱਚ ਬੜੀ ਆਸਾਨੀ ਦੇ ਨਾਲ ਚੱਲ ਸਕਦਾ ਹੈ, ਚਾਹੇ ਪਹਾੜ ਹੋਣ, ਮੱਡੀ ਖੇਤਰ ਹੋਵੇ, ਚਾਹੇ ਕਿਸੇ ਵੀ ਤਰੀਕੇ ਦਾ ਇਲਾਕਾ ਹੋਵੇ, ਚਾਹੇ ਇਸ ਤਰੀਕੇ ਨਾਲ ਪਾਣੀ ਭਰਿਆ ਹੋਵੇ, ਤਾਂ ਬੜੀ ਆਸਾਨੀ ਦੇ ਨਾਲ ਇਹ ਵਾਹਨ ਉੱਥੇ ਚੱਲ ਸਕਦਾ ਹੈ। ਦੋ ਕਰੋੜ ਦੀ ਕੀਮਤ ਦੱਸੀ ਜਾ ਰਹੀ ਹੈ। ਟੌਰ ਭਾਰਤੀ ਫੌਜ ਦਾ ਇਹ ਵਾਹਨ ਜੋ ਕਿ ਰੈਸਕਿਊ ਆਪਰੇਸ਼ਨ ਦੇ ਵਿੱਚ ਲੱਗ ਚੁੱਕਾ ਹੈ। ਅੰਮ੍ਰਿਤਸਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਇਸ ਗੱਡੀਆਂ ਦੇ ਵੱਲੋਂ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੜੀ ਹੀ ਆਸਾਨੀ ਦੇ ਨਾਲ ਕਈ ਕਈ ਫੁੱਟ ਉੱਚੇ ਪਾਣੀ ਦੇ ਵਿੱਚ ਇਹ ਗੱਡੀਆਂ ਉਤਰ ਜਾਂਦੀਆਂ ਨੇ ਔਰ ਬੜੀ ਆਸਾਨੀ ਨਾਲ ਉਸ ਤੇ ਚੱਲਦੀਆਂ ਨੇ ਔਰ ਕਿਸੇ ਤਰੀਕੇ ਦਾ ਕੋਈ ਖਤਰਾ ਇਹਨਾਂ ਗੱਡੀਆਂ ਦੇ ਵਿੱਚ ਨਹੀਂ ਰਹਿੰਦਾ। ਤਾਂ ਅਟੋਰ ਭਾਰਤੀ ਫੌਜ ਦਾ ਵਾਹਨ, ਜਿਸ ਨੂੰ ਭਾਰਤੀ ਫੌਜ ਦਾ ਹਲਕ ਵੀ ਕਿਹਾ ਜਾਂਦਾ ਹੈ, ਤਾਂ ਉਸ ਦੇ ਵੱਲੋਂ ਰੈਸਕਿਊ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ। ਅੰਮ੍ਰਿਤਸਰ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਭਾਰਤੀ ਫੌਜ ਦੇ ਇਹ ਵਾਹਨ ਪਹੁੰਚ ਚੁੱਕੇ ਨੇ, ਜਿਸ ਤੋਂ ਬਾਅਦ ਆਰਮੀ ਦੇ ਵੱਲੋਂ ਇੱਥੇ ਰੈਸਕਿਊ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ। ਤਾਂ ਮੌਕੇ ਦੇ ਉੱਤੇ ਪ੍ਰਸ਼ਾਸਨ ਅਤੇ ਵਿਧਾਇਕ ਵੀ ਡਟ ਚੁੱਕੇ ਨੇ। ਡੀਸੀ ਸਾਕਸ਼ੀ ਸਾਹਨੀ ਮੌਕੇ ਦੇ ਉੱਤੇ ਪਹੁੰਚੇ ਨੇ। ਐਸਐਸਐਮਪੀ ਐਸਐਸਪੀ ਮਨਿੰਦਰ ਸਿੰਘ ਸਮੇਤ ਵਿਧਾਇਕ ਕੁਲਵਿੰਦਰ ਸਿੰਘ, ਕੁਲਦੀਪ ਸਿੰਘ ਧਾਲੀਵਾਲ ਲੋਕਾਂ ਦੀ ਮਦਦ ਦੇ ਵਿੱਚ ਲੱਗੇ ਹੋਏ ਨੇ ਔਰ ਪ੍ਰਸ਼ਾਸਨਿਕ ਟੀਮਾਂ ਲੋਕਾਂ ਨੂੰ ਘਰਾਂ ਤੋਂ ਬਾਹਰ ਕੱਢ ਕੇ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾ ਰਹੀਆਂ ਨੇ। ਤਾਂ ਵਿਧਾਇਕ ਖੁਦ ਪਾਣੀ ਦੇ ਵਿੱਚ ਉਤਰ ਕੇ ਲੋਕਾਂ ਨੂੰ ਟਰੈਕਟਰਾਂ ਦੇ ਉੱਤੇ ਬਿਠਾ ਕੇ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾ ਰਹੇ ਨੇ। ਪਰ ਇਸੇ ਦਰਮਿਆਨ ਫੌਜ ਦੀਆਂ ਇਹ ਟੈਂਕਾਂ ਵਰਗੀਆਂ ਗੱਡੀਆਂ ਰੈਸਕਿਊ ਆਪਰੇਸ਼ਨ ਦੇ ਵਿੱਚ ਲੱਗ ਚੁੱਕੀਆਂ ਨੇ, ਜਿਸ ਦੇ ਨਾਲ ਰੈਸਕਿਊ ਆਪਰੇਸ਼ਨ ਦੇ ਵਿੱਚ ਕਾਫੀ ਮਦਦ ਮਿਲ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਭਾਰਤੀ ਫੌਜ ਦਾ ਹਲਕ ਇਸ ਵਾਹਨ ਨੂੰ ਕਿਹਾ ਜਾਂਦਾ ਹੈ, ਜਿਸ ਦੇ ਵੱਲੋਂ ਰੈਸਕਿਊ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦੇ ਇਲਾਕਿਆਂ ਦੇ ਵਿੱਚ ਇਹ ਰੈਸਕਿਊ ਆਪਰੇਸ਼ਨ ਸ਼ੁਰੂ ਕੀਤਾ ਗਿਆ ਹੈ, ਕਿਉਂਕਿ ਕੱਲ੍ਹ ਵੀ ਅਸੀਂ ਦੇਖਿਆ ਕਿ ਮਾਧੋਪੁਰ ਹੈਡਵਰਕਸ ਦੇ ਜਦੋਂ ਗੇਟ ਟੁੱਟਦੇ ਨੇ ਤਾਂ ਉਸ ਤੋਂ ਬਾਅਦ ਵੱਡੀ ਮਾਤਰਾ ਦੇ ਵਿੱਚ ਪਾਣੀ ਆ ਜਾਂਦਾ ਹੈ ਇਲਾਕਿਆਂ ਦੇ ਵਿੱਚ ਔਰ ਪਿੰਡਾਂ ਦੇ ਪਿੰਡ ਇਸ ਪਾਣੀ ਦੀ ਮਾਰ ਹੇਠ ਆ ਜਾਂਦੇ ਨੇ। ਤਾਂ ਉਸ ਤੋਂ ਬਾਅਦ ਬੇਹੱਦ ਜ਼ਰੂਰੀ ਸੀ ਕਿ ਭਾਰਤੀ ਫੌਜ ਇੱਥੇ ਆ ਕੇ ਮੋਰਚਾ ਸਾਂਭੇ ਔਰ ਦੂਸਰੇ ਪਾਸੇ ਵਿਧਾਇਕ ਲਗਾਤਾਰ ਆਪਣੇ ਇਲਾਕਿਆਂ ਦਾ ਦੌਰਾ ਕਰ ਰਹੇ ਨੇ, ਉਹਨਾਂ ਦੇ ਵੱਲੋਂ ਲੋਕਾਂ ਦਾ ਹਾਲ ਚਾਲ ਪੁੱਛਿਆ ਜਾ ਰਿਹਾ ਹੈ ਔਰ ਜੋ ਅਮਲਾ ਲੈ ਕੇ ਉੱਥੇ ਮੌਕੇ ਦੇ ਉੱਤੇ ਪਹੁੰਚ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਭਾਰਤੀ ਫੌਜ ਦਾ ਅਟੋਰ ਵਾਹਨ ਉੱਥੇ ਪਹੁੰਚ ਚੁੱਕਾ ਹੈ, ਜਿਸ ਦੇ ਵੱਲੋਂ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ ਹੈ, ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ ਔਰ ਦੱਸਿਆ ਜਾ ਰਿਹਾ ਕਿ ਦੋ ਕਰੋੜ ਦੀ ਕੀਮਤ ਵਾਲਾ ਇਹ ਵਾਹਨ ਜੰਮੂ ਕਸ਼ਮੀਰ ਦੇ ਵਿੱਚ ਵੀ ਜਦੋਂ ਬੱਦਲ ਫਟਦਾ ਹੈ ਤਾਂ ਉੱਥੇ ਭਾਰਤੀ ਫੌਜ ਦੇ ਵੱਲੋਂ ਇਹ ਗੱਡੀਆਂ ਭੇਜੀਆਂ ਜਾਂਦੀਆਂ ਨੇ, ਕਿਉਂਕਿ ਪਹਾੜਾਂ ਦੇ ਵਿੱਚ ਵੀ ਬੜੀ ਆਸਾਨੀ ਦੇ ਨਾਲ ਇਹ ਗੱਡੀਆਂ ਚੱਲ ਸਕਦੀਆਂ ਨੇ ਔਰ ਚਾਹੇ ਕਿਸੇ ਤਰੀਕੇ ਦਾ ਵੀ ਮਲਬਾ ਹੋਵੇ ਤਾਂ ਉੱਥੇ ਬੜੀ ਆਸਾਨੀ ਦੇ ਨਾਲ ਇਹ ਗੱਡੀਆਂ ਚੱਲ ਸਕਦੀਆਂ ਨੇ ਔਰ ਇਸ ਦੇ ਵਿੱਚ ਬੈਠੇ ਜੋ ਲੋਕ ਨੇ ਉਹਨਾਂ ਨੂੰ ਕਿਸੇ ਤਰੀਕੇ ਦਾ ਕੋਈ ਨੁਕਸਾਨ ਨਹੀਂ ਹੁੰਦਾ। ਔਰ ਉੱਥੇ ਦੂਸਰੇ ਪਾਸੇ ਪਾਣੀ ਦੇ ਵਿੱਚ ਵੀ ਇਹ ਗੱਡੀਆਂ ਬੜੀ ਆਸਾਨੀ ਦੇ ਨਾਲ ਚੱਲ ਸਕਦੀਆਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਔਰ ਕਿਸ਼ਤੀਆਂ ਲੈ ਕੇ ਵੀ ਪਹੁੰਚਿਆ ਹੈ ਫੌਜ ਦਾ ਅਮਲਾ ਔਰ ਇਹਨਾਂ ਦੇ ਵੱਲੋਂ ਇੱਥੇ ਆਪਰੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਕੱਲ੍ਹ ਮਾਧੋਪੁਰ ਹੈਡਵਰਕਸ ਦੇ ਉੱਤੋਂ ਵੀ ਹੈਲੀਕਾਪਟਰ ਉਡਾਇਆ ਗਿਆ ਸੀ ਔਰ ਉੱਥੇ ਜੋ ਲੋਕ ਫਸੇ ਸੀ ਉਹਨਾਂ ਦਾ ਰੈਸਕਿਊ ਕੀਤਾ ਗਿਆ ਸੀ ਔਰ ਬਾਅਦ ਦੇ ਵਿੱਚ ਜਦੋਂ ਮਾਧੋਪੁਰ ਹੈਡਵਰਕਸ ਦਾ ਗੇਟ ਟੁੱਟ ਜਾਂਦਾ ਹੈ ਔਰ ਉੱਥੇ ਪੰਜਾਹ ਤੋਂ ਵੱਧ ਲੋਕ ਫਸ ਜਾਂਦੇ ਨੇ ਤਾਂ ਫਿਰ ਭਾਰਤੀ ਆਰਮੀ ਦੇ ਵੱਲੋਂ ਉੱਥੇ ਵੀ ਰੈਸਕਿਊ ਆਪਰੇਸ਼ਨ ਕੀਤਾ ਜਾਂਦਾ ਹੈ। ਪਹਿਲਾਂ ਭਾਰਤੀ ਆਰਮੀ ਦੇ ਉੱਥੇ ਜੋ ਹੈਲੀਕਾਪਟਰ ਨੇ ਉੱਡਦੇ ਨੇ, ਪੂਰਾ ਜਾਇਜ਼ਾ ਲੈਂਦੇ ਨੇ, ਉਸ ਤੋਂ ਬਾਅਦ ਚਿਨੂਕ ਜੋ ਭਾਰਤੀ ਆਰਮੀ ਦਾ ਹੈਲੀਕਾਪਟਰ ਹੈ ਤਾਂ ਉਹ ਇਹਨਾਂ ਲੋਕਾਂ ਨੂੰ ਉੱਥੋਂ ਰੈਸਕਿਊ ਕਰਕੇ ਲੈ ਕੇ ਜਾਂਦਾ ਨੇ। ਔਰ ਲਗਾਤਾਰ ਰੈਸਕਿਊ ਆਪਰੇਸ਼ਨ ਦੇ ਵਿੱਚ ਹੁਣ ਭਾਰਤੀ ਆਰਮੀ ਜੁੜ ਚੁੱਕੀ ਹੈ, ਕਿਉਂਕਿ ਕਾਫੀ ਮੁਸ਼ਕਲਾਂ ਇਸ ਰੈਸਕਿਊ ਆਪਰੇਸ਼ਨ ਦੇ ਵਿੱਚ ਆ ਰਹੀਆਂ ਸੀ। ਪੰਜਾਬ ਪੁਲਿਸ ਦਾ ਜ਼ਰੂਰ ਸਾਥ ਮਿਲ ਰਿਹਾ ਹੈ, ਦੂਸਰੇ ਪਾਸੇ ਕਈ ਸੰਸਥਾਵਾਂ ਵੀ ਮੌਕੇ ਦੇ ਉੱਤੇ ਮੌਜੂਦ ਨੇ, ਉਹਨਾਂ ਦੇ ਵੱਲੋਂ ਵੀ ਰਾਹਤ ਕਾਰਜਾਂ ਦੇ ਵਿੱਚ ਮਦਦ ਕੀਤੀ ਜਾ ਰਹੀ ਹੈ ਔਰ ਕਈ ਤਰ੍ਹਾਂ ਦੀਆਂ ਜੋ ਸਹੂਲਤਾਂ ਨੇ ਉਹ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਿਧਾਇਕ ਵੀ ਮੌਕੇ ਤੇ ਮੌਜੂਦ ਨੇ, ਜੋ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਵੀ ਖਿਆਲ ਰੱਖਿਆ ਜਾ ਰਿਹਾ ਹੈ। ਪਰ ਜਿੱਥੇ ਆਰਮੀ ਦੀ ਲੋੜ ਹੈ, ਜਿੱਥੇ ਆਰਮੀ ਦੇ ਵਾਹਨਾਂ ਦੀ ਲੋੜ ਹੈ ਤਾਂ ਉੱਥੇ ਆਰਮੀ ਨੂੰ ਜ਼ਰੂਰ ਸੱਦਾ ਦਿੱਤਾ ਜਾ ਰਿਹਾ ਹੈ, ਕਿਉਂਕਿ ਇਹ ਰੈਸਕਿਊ ਆਪਰੇਸ਼ਨ ਜਦੋਂ ਇੰਨਾ ਪਾਣੀ ਜ਼ਿਆਦਾ ਭਰ ਜਾਂਦਾ ਤਾਂ ਉੱਥੇ ਰੈਸਕਿਊ ਆਪਰੇਸ਼ਨ ਇਸ ਤਰੀਕੇ ਦੇ ਵਾਹਨ ਜ਼ਰੂਰੀ ਹੁੰਦੇ ਨੇ। ਔਰ ਇਹ ਵਾਹਨ ਕੱਲ੍ਹ ਹੀ ਤੁਹਾਨੂੰ ਦੱਸ ਦਈਏ ਕਿ ਚਰਚਾ ਦੇ ਵਿੱਚ ਆਉਂਦਾ ਹੈ ਔਰ ਅੱਜ ਭਾਰਤੀ ਆਰਮੀ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਆਪਣੀਆਂ ਅਟੋਰ ਵਾਹਨ ਤਾਇਨਾਤ ਕਰ ਦਿੱਤੇ ਗਏ ਨੇ ਔਰ ਉੱਥੇ ਰੈਸਕਿਊ ਆਪਰੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਪੰਜਾਬ ਵਿੱਚ ਹਾਲਾਤ ਇਸ ਸਮੇਂ ਕਾਫੀ ਖਰਾਬ ਬਣੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਲਗਾਤਾਰ ਜੋ ਡੈਮ ਨੇ ਉਹਨਾਂ ਦੇ ਵਿੱਚ ਕੈਪੈਸਿਟੀ ਤੱਕ ਪਾਣੀ ਭਰ ਚੁੱਕਾ ਹੈ, ਯਾਨੀ ਕਿ ਨੱਕੋ ਨੱਕ ਡੈਮ ਭਰ ਚੁੱਕੇ ਨੇ ਔਰ ਇਸੇ ਦਰਮਿਆਨ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਔਰ ਭਾਰਤੀ ਫੌਜ ਨੇ ਇੱਥੇ ਮੋਰਚਾ ਸਾਂਭ ਲਿਆ। ਤਾਂ ਭਾਰਤੀ ਫੌਜ ਦੀਆਂ ਵੱਡੀਆਂ ਵੱਡੀਆਂ ਗੱਡੀਆਂ ਇੱਥੇ ਪਹੁੰਚ ਚੁੱਕੀਆਂ ਨੇ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਇਸ ਨੂੰ ਭਾਰਤੀ ਫੌਜ ਦਾ ਹਲਕ ਤੱਕ ਕਿਹਾ ਜਾਂਦਾ ਹੈ ਔਰ ਇਹ ਗੱਡੀ ਕੱਲ੍ਹ ਵੀ ਨਜ਼ਰ ਆਈ ਸੀ, ਜੋ ਚਰਚਾ ਦਾ ਵਿਸ਼ਾ ਬਣ ਗਈ ਸੀ, ਔਰ ਅੱਜ ਇਹਨਾਂ ਗੱਡੀਆਂ ਦੇ ਵੱਲੋਂ ਪੰਜਾਬ ਦੇ ਵਿੱਚ ਮੋਰਚਾ ਸਾਂਭਿਆ ਗਿਆ, ਕਿਉਂਕਿ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਪਾਣੀ ਭਰ ਚੁੱਕਾ ਹੈ ਔਰ ਇੰਨਾ ਜ਼ਿਆਦਾ ਪਾਣੀ ਹੈ ਕਿ ਉੱਥੇ ਹੁਣ ਜੋ ਹੋਰ ਆਮ ਗੱਡੀਆਂ ਨੇ ਉਹ ਨਹੀਂ ਚੱਲ ਸਕਦੀਆਂ। ਤੇ ਉਹ ਵਾਹਨ ਹੈ ਭਾਰਤੀ ਫੌਜ ਦਾ ਜੋ ਸੌ ਸੌ ਫੁੱਟ ਪਾਣੀ ਦੇ ਵਿੱਚ ਬੜੀ ਆਸਾਨੀ ਦੇ ਨਾਲ ਚੱਲ ਸਕਦਾ ਹੈ, ਚਾਹੇ ਪਹਾੜ ਹੋਣ, ਮੱਡੀ ਖੇਤਰ ਹੋਵੇ, ਚਾਹੇ ਕਿਸੇ ਵੀ ਤਰੀਕੇ ਦਾ ਇਲਾਕਾ ਹੋਵੇ, ਚਾਹੇ ਇਸ ਤਰੀਕੇ ਨਾਲ ਪਾਣੀ ਭਰਿਆ ਹੋਵੇ, ਤਾਂ ਬੜੀ ਆਸਾਨੀ ਦੇ ਨਾਲ ਇਹ ਵਾਹਨ ਉੱਥੇ ਚੱਲ ਸਕਦਾ ਹੈ। ਦੋ ਕਰੋੜ ਦੀ ਕੀਮਤ ਦੱਸੀ ਜਾ ਰਹੀ ਹੈ। ਟੌਰ ਭਾਰਤੀ ਫੌਜ ਦਾ ਇਹ ਵਾਹਨ ਜੋ ਕਿ ਰੈਸਕਿਊ ਆਪਰੇਸ਼ਨ ਦੇ ਵਿੱਚ ਲੱਗ ਚੁੱਕਾ ਹੈ। ਅੰਮ੍ਰਿਤਸਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਇਸ ਗੱਡੀਆਂ ਦੇ ਵੱਲੋਂ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੜੀ ਹੀ ਆਸਾਨੀ ਦੇ ਨਾਲ ਕਈ ਕਈ ਫੁੱਟ ਉੱਚੇ ਪਾਣੀ ਦੇ ਵਿੱਚ ਇਹ ਗੱਡੀਆਂ ਉਤਰ ਜਾਂਦੀਆਂ ਨੇ ਔਰ ਬੜੀ ਆਸਾਨੀ ਨਾਲ ਉਸ ਤੇ ਚੱਲਦੀਆਂ ਨੇ ਔਰ ਕਿਸੇ ਤਰੀਕੇ ਦਾ ਕੋਈ ਖਤਰਾ ਇਹਨਾਂ ਗੱਡੀਆਂ ਦੇ ਵਿੱਚ ਨਹੀਂ ਰਹਿੰਦਾ। ਤਾਂ ਅਟੌਰ ਭਾਰਤੀ ਫੌਜ ਦਾ ਵਾਹਨ, ਜਿਸ ਨੂੰ ਭਾਰਤੀ ਫੌਜ ਦਾ Hulk ਵੀ ਕਿਹਾ ਜਾਂਦਾ ਹੈ, ਤਾਂ ਉਸ ਦੇ ਵੱਲੋਂ ਰੈਸਕਿਊ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ। ਅੰਮ੍ਰਿਤਸਰ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਭਾਰਤੀ ਫੌਜ ਦੇ ਇਹ ਵਾਹਨ ਪਹੁੰਚ ਚੁੱਕੇ ਨੇ, ਜਿਸ ਤੋਂ ਬਾਅਦ ਆਰਮੀ ਦੇ ਵੱਲੋਂ ਇੱਥੇ ਰੈਸਕਿਊ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ। ਤਾਂ ਮੌਕੇ ਦੇ ਉੱਤੇ ਪ੍ਰਸ਼ਾਸਨ ਅਤੇ ਵਿਧਾਇਕ ਵੀ ਡਟ ਚੁੱਕੇ ਨੇ। ਡੀਸੀ ਸਾਕਸ਼ੀ ਸਾਹਨੀ ਮੌਕੇ ਦੇ ਉੱਤੇ ਪਹੁੰਚੇ ਨੇ। ਐਸਐਸਐਮਪੀ ਐਸਐਸਪੀ ਮਨਿੰਦਰ ਸਿੰਘ ਸਮੇਤ ਵਿਧਾਇਕ ਕੁਲਵਿੰਦਰ ਸਿੰਘ, ਕੁਲਦੀਪ ਸਿੰਘ ਧਾਲੀਵਾਲ ਲੋਕਾਂ ਦੀ ਮਦਦ ਦੇ ਵਿੱਚ ਲੱਗੇ ਹੋਏ ਨੇ ਔਰ ਪ੍ਰਸ਼ਾਸਨਿਕ ਟੀਮਾਂ ਲੋਕਾਂ ਨੂੰ ਘਰਾਂ ਤੋਂ ਬਾਹਰ ਕੱਢ ਕੇ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾ ਰਹੀਆਂ ਨੇ। ਤਾਂ ਵਿਧਾਇਕ ਖੁਦ ਪਾਣੀ ਦੇ ਵਿੱਚ ਉਤਰ ਕੇ ਲੋਕਾਂ ਨੂੰ ਟਰੈਕਟਰਾਂ ਦੇ ਉੱਤੇ ਬਿਠਾ ਕੇ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾ ਰਹੇ ਨੇ। ਪਰ ਇਸੇ ਦਰਮਿਆਨ ਫੌਜ ਦੀਆਂ ਇਹ ਟੈਂਕਾਂ ਵਰਗੀਆਂ ਗੱਡੀਆਂ ਰੈਸਕਿਊ ਆਪਰੇਸ਼ਨ ਦੇ ਵਿੱਚ ਲੱਗ ਚੁੱਕੀਆਂ ਨੇ, ਜਿਸ ਦੇ ਨਾਲ ਰੈਸਕਿਊ ਆਪਰੇਸ਼ਨ ਦੇ ਵਿੱਚ ਕਾਫੀ ਮਦਦ ਮਿਲ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਭਾਰਤੀ ਫੌਜ ਦਾ Hulk ਇਸ ਵਾਹਨ ਨੂੰ ਕਿਹਾ ਜਾਂਦਾ ਹੈ, ਜਿਸ ਦੇ ਵੱਲੋਂ ਰੈਸਕਿਊ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦੇ ਇਲਾਕਿਆਂ ਦੇ ਵਿੱਚ ਇਹ ਰੈਸਕਿਊ ਆਪਰੇਸ਼ਨ ਸ਼ੁਰੂ ਕੀਤਾ ਗਿਆ ਹੈ, ਕਿਉਂਕਿ ਕੱਲ੍ਹ ਵੀ ਅਸੀਂ ਦੇਖਿਆ ਕਿ ਮਾਧੋਪੁਰ ਹੈਡਵਰਕਸ ਦੇ ਜਦੋਂ ਗੇਟ ਟੁੱਟਦੇ ਨੇ ਤਾਂ ਉਸ ਤੋਂ ਬਾਅਦ ਵੱਡੀ ਮਾਤਰਾ ਦੇ ਵਿੱਚ ਪਾਣੀ ਆ ਜਾਂਦਾ ਹੈ ਇਲਾਕਿਆਂ ਦੇ ਵਿੱਚ ਔਰ ਪਿੰਡਾਂ ਦੇ ਪਿੰਡ ਇਸ ਪਾਣੀ ਦੀ ਮਾਰ ਹੇਠ ਆ ਜਾਂਦੇ ਨੇ। ਤਾਂ ਉਸ ਤੋਂ ਬਾਅਦ ਬੇਹੱਦ ਜ਼ਰੂਰੀ ਸੀ ਕਿ ਭਾਰਤੀ ਫੌਜ ਇੱਥੇ ਆ ਕੇ ਮੋਰਚਾ ਸਾਂਭੇ ਔਰ ਦੂਸਰੇ ਪਾਸੇ ਵਿਧਾਇਕ ਲਗਾਤਾਰ ਆਪਣੇ ਇਲਾਕਿਆਂ ਦਾ ਦੌਰਾ ਕਰ ਰਹੇ ਨੇ। ਉਹਨਾਂ ਦੇ ਵੱਲੋਂ ਲੋਕਾਂ ਦਾ ਹਾਲ ਚਾਲ ਪੁੱਛਿਆ ਜਾ ਰਿਹਾ ਹੈ ਔਰ ਜੋ ਅਮਲਾ ਲੈ ਕੇ ਉੱਥੇ ਮੌਕੇ ਦੇ ਉੱਤੇ ਪਹੁੰਚ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਭਾਰਤੀ ਫੌਜ ਦਾ ਅਟੌਰ ਵਾਹਨ ਉੱਥੇ ਪਹੁੰਚ ਚੁੱਕਾ ਹੈ, ਜਿਸ ਦੇ ਵੱਲੋਂ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ ਹੈ, ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ ਔਰ ਦੱਸਿਆ ਜਾ ਰਿਹਾ ਕਿ ਦੋ ਕਰੋੜ ਦੀ ਕੀਮਤ ਵਾਲਾ ਇਹ ਵਾਹਨ ਜੰਮੂ ਕਸ਼ਮੀਰ ਦੇ ਵਿੱਚ ਵੀ ਜਦੋਂ ਬੱਦਲ ਫਟਦਾ ਹੈ ਤਾਂ ਉੱਥੇ ਭਾਰਤੀ ਫੌਜ ਦੇ ਵੱਲੋਂ ਇਹ ਗੱਡੀਆਂ ਭੇਜੀਆਂ ਜਾਂਦੀਆਂ ਨੇ, ਕਿਉਂਕਿ ਪਹਾੜਾਂ ਦੇ ਵਿੱਚ ਵੀ ਬੜੀ ਆਸਾਨੀ ਦੇ ਨਾਲ ਇਹ ਗੱਡੀਆਂ ਚੱਲ ਸਕਦੀਆਂ ਨੇ ਔਰ ਚਾਹੇ ਕਿਸੇ ਤਰੀਕੇ ਦਾ ਵੀ ਮਲਬਾ ਹੋਵੇ ਤਾਂ ਉੱਥੇ ਬੜੀ ਆਸਾਨੀ ਦੇ ਨਾਲ ਇਹ ਗੱਡੀਆਂ ਚੱਲ ਸਕਦੀਆਂ ਨੇ ਔਰ ਇਸ ਦੇ ਵਿੱਚ ਬੈਠੇ ਜੋ ਲੋਕ ਨੇ ਉਹਨਾਂ ਨੂੰ ਕਿਸੇ ਤਰੀਕੇ ਦਾ ਕੋਈ ਨੁਕਸਾਨ ਨਹੀਂ ਹੁੰਦਾ। ਔਰ ਉੱਥੇ ਦੂਸਰੇ ਪਾਸੇ ਪਾਣੀ ਦੇ ਵਿੱਚ ਵੀ ਇਹ ਗੱਡੀਆਂ ਬੜੀ ਆਸਾਨੀ ਦੇ ਨਾਲ ਚੱਲ ਸਕਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਔਰ ਕਿਸ਼ਤੀਆਂ ਲੈ ਕੇ ਵੀ ਪਹੁੰਚਿਆ ਹੈ ਫੌਜ ਦਾ ਅਮਲਾ ਔਰ ਇਹਨਾਂ ਦੇ ਵੱਲੋਂ ਇੱਥੇ ਆਪਰੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਕੱਲ ਮਾਧੋਪੁਰ ਹੈਡਵਰਕਸ ਦੇ ਉੱਤੋਂ ਵੀ ਹੈਲੀਕਾਪਟਰ ਉਡਾਇਆ ਗਿਆ ਸੀ ਔਰ ਉੱਥੇ ਜੋ ਲੋਕ ਫਸੇ ਸੀ ਉਹਨਾਂ ਦਾ ਰੈਸਕਿਊ ਕੀਤਾ ਗਿਆ ਸੀ ਔਰ ਬਾਅਦ ਦੇ ਵਿੱਚ ਜਦੋਂ ਮਾਧੋਪੁਰ ਹੈਡਵਰਕਸ ਦਾ ਗੇਟ ਟੁੱਟ ਜਾਂਦਾ ਹੈ ਔਰ ਉੱਥੇ ਪੰਜਾਹ ਤੋਂ ਵੱਧ ਲੋਕ ਫਸ ਜਾਂਦੇ ਨੇ, ਤਾਂ ਫਿਰ ਭਾਰਤੀ ਆਰਮੀ ਦੇ ਵੱਲੋਂ ਉੱਥੇ ਵੀ ਰੈਸਕਿਊ ਆਪਰੇਸ਼ਨ ਕੀਤਾ ਜਾਂਦਾ ਹੈ। ਪਹਿਲਾਂ ਭਾਰਤੀ ਆਰਮੀ ਦੇ ਉੱਥੇ ਜੋ ਹੈਲੀਕਾਪਟਰ ਨੇ ਉੱਡਦੇ ਨੇ, ਪੂਰਾ ਜਾਇਜ਼ਾ ਲੈਂਦੇ ਨੇ, ਉਸ ਤੋਂ ਬਾਅਦ ਚਿਨੂਕ ਜੋ ਭਾਰਤੀ ਆਰਮੀ ਦਾ ਹੈਲੀਕਾਪਟਰ ਹੈ ਤਾਂ ਉਹ ਇਹਨਾਂ ਲੋਕਾਂ ਨੂੰ ਉੱਥੋਂ ਰੈਸਕਿਊ ਕਰਕੇ ਲੈ ਕੇ ਜਾਂਦਾ ਨੇ। ਔਰ ਲਗਾਤਾਰ ਰੈਸਕਿਊ ਆਪਰੇਸ਼ਨ ਦੇ ਵਿੱਚ ਹੁਣ ਭਾਰਤੀ ਆਰਮੀ ਜੁੜ ਚੁੱਕੀ ਹੈ, ਕਿਉਂਕਿ ਕਾਫੀ ਮੁਸ਼ਕਲਾਂ ਇਸ ਰੈਸਕਿਊ ਆਪਰੇਸ਼ਨ ਦੇ ਵਿੱਚ ਆ ਰਹੀਆਂ ਸੀ। ਪੰਜਾਬ ਪੁਲਿਸ ਦਾ ਜ਼ਰੂਰ ਸਾਥ ਮਿਲ ਰਿਹਾ ਹੈ, ਦੂਸਰੇ ਪਾਸੇ ਕਈ ਸੰਸਥਾਵਾਂ ਵੀ ਮੌਕੇ ਦੇ ਉੱਤੇ ਮੌਜੂਦ ਨੇ, ਉਹਨਾਂ ਦੇ ਵੱਲੋਂ ਵੀ ਰਾਹਤ ਕਾਰਜਾਂ ਦੇ ਵਿੱਚ ਮਦਦ ਕੀਤੀ ਜਾ ਰਹੀ ਹੈ ਔਰ ਕਈ ਤਰ੍ਹਾਂ ਦੀਆਂ ਜੋ ਸਹੂਲਤਾਂ ਨੇ ਉਹ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਿਧਾਇਕ ਵੀ ਮੌਕੇ ਤੇ ਮੌਜੂਦ ਨੇ, ਜੋ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਵੀ ਖਿਆਲ ਰੱਖਿਆ ਜਾ ਰਿਹਾ ਹੈ। ਪਰ ਜਿੱਥੇ ਆਰਮੀ ਦੀ ਲੋੜ ਹੈ, ਜਿੱਥੇ ਆਰਮੀ ਦੇ ਵਾਹਨਾਂ ਦੀ ਲੋੜ ਹੈ, ਤਾਂ ਉੱਥੇ ਆਰਮੀ ਨੂੰ ਜ਼ਰੂਰ ਸੱਦਾ ਦਿੱਤਾ ਜਾ ਰਿਹਾ ਹੈ, ਕਿਉਂਕਿ ਇਹ ਰੈਸਕਿਊ ਆਪਰੇਸ਼ਨ ਜਦੋਂ ਇੰਨਾ ਪਾਣੀ ਜ਼ਿਆਦਾ ਭਰ ਜਾਂਦਾ ਤਾਂ ਉੱਥੇ ਰੈਸਕਿਊ ਆਪਰੇਸ਼ਨ ਲਈ ਇਸ ਤਰੀਕੇ ਦੇ ਵਾਹਨ ਜ਼ਰੂਰੀ ਹੁੰਦੇ ਨੇ। ਔਰ ਇਹ ਵਾਹਨ ਕੱਲ ਹੀ ਤੁਹਾਨੂੰ ਦੱਸ ਦਈਏ ਕਿ ਚਰਚਾ ਦੇ ਵਿੱਚ ਆਉਂਦਾ ਹੈ ਔਰ ਅੱਜ ਭਾਰਤੀ ਆਰਮੀ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਆਪਣੀਆਂ ਅਟੋਰ ਵਾਹਨ ਤਾਇਨਾਤ ਕਰ ਦਿੱਤੇ ਗਏ ਨੇ ਔਰ ਉੱਥੇ ਰੈਸਕਿਊ ਆਪਰੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਪੰਜਾਬ ਵਿੱਚ ਹਾਲਾਤ ਇਸ ਸਮੇਂ ਕਾਫੀ ਖਰਾਬ ਬਣੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਲਗਾਤਾਰ ਜੋ ਡੈਮ ਨੇ ਉਹਨਾਂ ਦੇ ਵਿੱਚ ਕੈਪੈਸਿਟੀ ਤੱਕ ਪਾਣੀ ਭਰ ਚੁੱਕਾ ਹੈ, ਯਾਨੀ ਕਿ ਨੱਕੋ ਨੱਕ ਡੈਮ ਭਰ ਚੁੱਕੇ ਨੇ ਔਰ ਇਸੇ ਦਰਮਿਆਨ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਔਰ ਭਾਰਤੀ ਫੌਜ ਨੇ ਇੱਥੇ ਮੋਰਚਾ ਸਾਂਭ ਲਿਆ। ਤਾਂ ਭਾਰਤੀ ਫੌਜ ਦੀਆਂ ਵੱਡੀਆਂ ਵੱਡੀਆਂ ਗੱਡੀਆਂ ਇੱਥੇ ਪਹੁੰਚ ਚੁੱਕੀਆਂ ਨੇ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਇਸ ਨੂੰ ਭਾਰਤੀ ਫੌਜ ਦਾ ਹਲਕ ਤੱਕ ਕਿਹਾ ਜਾਂਦਾ ਹੈ ਔਰ ਇਹ ਗੱਡੀ ਕੱਲ ਵੀ ਨਜ਼ਰ ਆਈ ਸੀ ਜੋ ਚਰਚਾ ਦਾ ਵਿਸ਼ਾ ਬਣ ਗਈ ਸੀ ਔਰ ਅੱਜ ਇਹਨਾਂ ਗੱਡੀਆਂ ਦੇ ਵੱਲੋਂ ਪੰਜਾਬ ਦੇ ਵਿੱਚ ਮੋਰਚਾ ਸਾਂਭਿਆ ਗਿਆ, ਕਿਉਂਕਿ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਪਾਣੀ ਭਰ ਚੁੱਕਾ ਹੈ ਔਰ ਇੰਨਾ ਜ਼ਿਆਦਾ ਪਾਣੀ ਹੈ ਕਿ ਉੱਥੇ ਹੁਣ ਜੋ ਹੋਰ ਆਮ ਗੱਡੀਆਂ ਨੇ ਉਹ ਨਹੀਂ ਚੱਲ ਸਕਦੀਆਂ। ਤੇ ਇਹ ਉਹ ਵਾਹਨ ਹੈ ਭਾਰਤੀ ਫੌਜ ਦਾ ਜੋ ਸੌ ਸੌ ਫੁੱਟ ਪਾਣੀ ਦੇ ਵਿੱਚ ਬੜੀ ਆਸਾਨੀ ਦੇ ਨਾਲ ਚੱਲ ਸਕਦਾ ਹੈ, ਚਾਹੇ ਪਹਾੜ ਹੋਣ, ਮੱਡੀ ਖੇਤਰ ਹੋਵੇ, ਚਾਹੇ ਕਿਸੇ ਵੀ ਤਰੀਕੇ ਦਾ ਇਲਾਕਾ ਹੋਵੇ, ਚਾਹੇ ਇਸ ਤਰੀਕੇ ਨਾਲ ਪਾਣੀ ਭਰਿਆ ਹੋਵੇ, ਤਾਂ ਬੜੀ ਆਸਾਨੀ ਦੇ ਨਾਲ ਇਹ ਵਾਹਨ ਉੱਥੇ ਚੱਲ ਸਕਦਾ ਹੈ। ਦੋ ਕਰੋੜ ਦੀ ਕੀਮਤ ਦੱਸੀ ਜਾ ਰਹੀ ਹੈ ਟੌਰ ਭਾਰਤੀ ਫੌਜ ਦਾ ਇਹ ਵਾਹਨ ਜੋ ਕਿ ਰੈਸਕਿਊ ਆਪਰੇਸ਼ਨ ਦੇ ਵਿੱਚ ਲੱਗ ਚੁੱਕਾ ਹੈ। ਅੰਮ੍ਰਿਤਸਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਇਸ ਗੱਡੀਆਂ ਦੇ ਵੱਲੋਂ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੜੀ ਹੀ ਆਸਾਨੀ ਦੇ ਨਾਲ ਕਈ ਕਈ ਫੁੱਟ ਉੱਚੇ ਪਾਣੀ ਦੇ ਵਿੱਚ ਇਹ ਗੱਡੀਆਂ ਉਤਰ ਜਾਂਦੀਆਂ ਨੇ ਔਰ ਬੜੀ ਆਸਾਨੀ ਨਾਲ ਉਸ ਤੇ ਚੱਲਦੀਆਂ ਨੇ ਔਰ ਕਿਸੇ ਤਰੀਕੇ ਦਾ ਕੋਈ ਖਤਰਾ ਇਹਨਾਂ ਗੱਡੀਆਂ ਦੇ ਵਿੱਚ ਨਹੀਂ ਰਹਿੰਦਾ। ਤਾਂ ਅਟੋਰ ਭਾਰਤੀ ਫੌਜ ਦਾ ਵਾਹਨ, ਜਿਸ ਨੂੰ ਭਾਰਤੀ ਫੌਜ ਦਾ Hulk ਵੀ ਕਿਹਾ ਜਾਂਦਾ ਹੈ, ਤਾਂ ਉਸ ਦੇ ਵੱਲੋਂ ਰੈਸਕਿਊ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ। ਅੰਮ੍ਰਿਤਸਰ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਭਾਰਤੀ ਫੌਜ ਦੇ ਇਹ ਵਾਹਨ ਪਹੁੰਚ ਚੁੱਕੇ ਨੇ, ਜਿਸ ਤੋਂ ਬਾਅਦ ਆਰਮੀ ਦੇ ਵੱਲੋਂ ਇੱਥੇ ਰੈਸਕਿਊ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ। ਤਾਂ ਮੌਕੇ ਦੇ ਉੱਤੇ ਪ੍ਰਸ਼ਾਸਨ ਅਤੇ ਵਿਧਾਇਕ ਵੀ ਡਟ ਚੁੱਕੇ ਨੇ। ਡੀਸੀ ਸਾਕਸ਼ੀ ਸਾਹਨੀ ਮੌਕੇ ਦੇ ਉੱਤੇ ਪਹੁੰਚੇ ਨੇ। ਐਸਐਸਐਮਪੀ ਐਸਐਸਪੀ ਮਨਿੰਦਰ ਸਿੰਘ ਸਮੇਤ ਵਿਧਾਇਕ ਕੁਲਵਿੰਦਰ ਸਿੰਘ, ਕੁਲਦੀਪ ਸਿੰਘ ਧਾਲੀਵਾਲ ਲੋਕਾਂ ਦੀ ਮਦਦ ਦੇ ਵਿੱਚ ਲੱਗੇ ਹੋਏ ਨੇ ਔਰ ਪ੍ਰਸ਼ਾਸਨਿਕ ਟੀਮਾਂ ਲੋਕਾਂ ਨੂੰ ਘਰਾਂ ਤੋਂ ਬਾਹਰ ਕੱਢ ਕੇ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾ ਰਹੀਆਂ ਨੇ। ਤਾਂ ਵਿਧਾਇਕ ਖੁਦ ਪਾਣੀ ਦੇ ਵਿੱਚ ਉਤਰ ਕੇ ਲੋਕਾਂ ਨੂੰ ਟਰੈਕਟਰਾਂ ਦੇ ਉੱਤੇ ਬਿਠਾ ਕੇ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾ ਰਹੇ ਨੇ। ਪਰ ਇਸੇ ਦਰਮਿਆਨ ਫੌਜ ਦੀਆਂ ਇਹ ਟੈਂਕਾਂ ਵਰਗੀਆਂ ਗੱਡੀਆਂ ਰੈਸਕਿਊ ਆਪਰੇਸ਼ਨ ਦੇ ਵਿੱਚ ਲੱਗ ਚੁੱਕੀਆਂ ਨੇ, ਜਿਸ ਦੇ ਨਾਲ ਰੈਸਕਿਊ ਆਪਰੇਸ਼ਨ ਦੇ ਵਿੱਚ ਕਾਫੀ ਮਦਦ ਮਿਲ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਭਾਰਤੀ ਫੌਜ ਦਾ Hulk ਇਸ ਵਾਹਨ ਨੂੰ ਕਿਹਾ ਜਾਂਦਾ ਹੈ, ਜਿਸ ਦੇ ਵੱਲੋਂ ਰੈਸਕਿਊ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦੇ ਇਲਾਕਿਆਂ ਦੇ ਵਿੱਚ ਇਹ ਰੈਸਕਿਊ ਆਪਰੇਸ਼ਨ ਸ਼ੁਰੂ ਕੀਤਾ ਗਿਆ ਹੈ, ਕਿਉਂਕਿ ਕੱਲ ਵੀ ਅਸੀਂ ਦੇਖਿਆ ਕਿ ਮਾਧੋਪੁਰ ਹੈਡਵਰਕਸ ਦੇ ਜਦੋਂ ਗੇਟ ਟੁੱਟਦੇ ਨੇ ਤਾਂ ਉਸ ਤੋਂ ਬਾਅਦ ਵੱਡੀ ਮਾਤਰਾ ਦੇ ਵਿੱਚ ਪਾਣੀ ਆ ਜਾਂਦਾ ਹੈ ਇਲਾਕਿਆਂ ਦੇ ਵਿੱਚ ਔਰ ਪਿੰਡਾਂ ਦੇ ਪਿੰਡ ਇਸ ਪਾਣੀ ਦੀ ਮਾਰ ਹੇਠ ਆ ਜਾਂਦੇ ਨੇ। ਤਾਂ ਉਸ ਤੋਂ ਬਾਅਦ ਬੇਹੱਦ ਜ਼ਰੂਰੀ ਸੀ ਕਿ ਭਾਰਤੀ ਫੌਜ ਇੱਥੇ ਆ ਕੇ ਮੋਰਚਾ ਸਾਂਭੇ ਔਰ ਦੂਸਰੇ ਪਾਸੇ ਵਿਧਾਇਕ ਲਗਾਤਾਰ ਆਪਣੇ ਇਲਾਕਿਆਂ ਦਾ ਦੌਰਾ ਕਰ ਰਹੇ ਨੇ। ਉਹਨਾਂ ਦੇ ਵੱਲੋਂ ਲੋਕਾਂ ਦਾ ਹਾਲ ਚਾਲ ਪੁੱਛਿਆ ਜਾ ਰਿਹਾ ਹੈ ਔਰ ਜੋ ਅਮਲਾ ਲੈ ਕੇ ਉੱਥੇ ਮੌਕੇ ਦੇ ਉੱਤੇ ਪਹੁੰਚ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਭਾਰਤੀ ਫੌਜ ਦਾ ਅਟੋਰ ਵਾਹਨ ਉੱਥੇ ਪਹੁੰਚ ਚੁੱਕਾ ਹੈ, ਜਿਸ ਦੇ ਵੱਲੋਂ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ ਹੈ, ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ ਔਰ ਦੱਸਿਆ ਜਾ ਰਿਹਾ ਕਿ ਦੋ ਕਰੋੜ ਦੀ ਕੀਮਤ ਵਾਲਾ ਇਹ ਵਾਹਨ ਜੰਮੂ ਕਸ਼ਮੀਰ ਦੇ ਵਿੱਚ ਵੀ ਜਦੋਂ ਬੱਦਲ ਫਟਦਾ ਹੈ ਤਾਂ ਉੱਥੇ ਭਾਰਤੀ ਫੌਜ ਦੇ ਵੱਲੋਂ ਇਹ ਗੱਡੀਆਂ ਭੇਜੀਆਂ ਜਾਂਦੀਆਂ ਨੇ, ਕਿਉਂਕਿ ਪਹਾੜਾਂ ਦੇ ਵਿੱਚ ਵੀ ਬੜੀ ਆਸਾਨੀ ਦੇ ਨਾਲ ਇਹ ਗੱਡੀਆਂ ਚੱਲ ਸਕਦੀਆਂ ਨੇ ਔਰ ਚਾਹੇ ਕਿਸੇ ਤਰੀਕੇ ਦਾ ਵੀ ਮਲਬਾ ਹੋਵੇ ਤਾਂ ਉੱਥੇ ਬੜੀ ਆਸਾਨੀ ਦੇ ਨਾਲ ਇਹ ਗੱਡੀਆਂ ਚੱਲ ਸਕਦੀਆਂ ਨੇ ਔਰ ਇਸ ਦੇ ਵਿੱਚ ਬੈਠੇ ਜੋ ਲੋਕ ਨੇ ਉਹਨਾਂ ਨੂੰ ਕਿਸੇ ਤਰੀਕੇ ਦਾ ਕੋਈ ਨੁਕਸਾਨ ਨਹੀਂ ਹੁੰਦਾ। ਔਰ ਉੱਥੇ ਦੂਸਰੇ ਪਾਸੇ ਪਾਣੀ ਦੇ ਵਿੱਚ ਵੀ ਇਹ ਗੱਡੀਆਂ ਬੜੀ ਆਸਾਨੀ ਦੇ ਨਾਲ ਚੱਲ ਸਕਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਔਰ ਕਿਸ਼ਤੀਆਂ ਲੈ ਕੇ ਵੀ ਪਹੁੰਚਿਆ ਹੈ ਫੌਜ ਦਾ ਅਮਲਾ ਔਰ ਇਹਨਾਂ ਦੇ ਵੱਲੋਂ ਇੱਥੇ ਆਪਰੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਕੱਲ ਮਾਧੋਪੁਰ ਹੈਡਵਰਕਸ ਦੇ ਉੱਤੋਂ ਵੀ ਹੈਲੀਕਾਪਟਰ ਉਡਾਇਆ ਗਿਆ ਸੀ ਔਰ ਉੱਥੇ ਜੋ ਲੋਕ ਫਸੇ ਸੀ ਉਹਨਾਂ ਦਾ ਰੈਸਕਿਊ ਕੀਤਾ ਗਿਆ ਸੀ ਔਰ ਬਾਅਦ ਦੇ ਵਿੱਚ ਜਦੋਂ ਮਾਧੋਪੁਰ ਹੈਡਵਰਕਸ ਦਾ ਗੇਟ ਟੁੱਟ ਜਾਂਦਾ ਹੈ ਔਰ ਉੱਥੇ ਪੰਜਾਹ ਤੋਂ ਵੱਧ ਲੋਕ ਫਸ ਜਾਂਦੇ ਨੇ, ਤਾਂ ਫਿਰ ਭਾਰਤੀ ਆਰਮੀ ਦੇ ਵੱਲੋਂ ਉੱਥੇ ਵੀ ਰੈਸਕਿਊ ਆਪਰੇਸ਼ਨ ਕੀਤਾ ਜਾਂਦਾ ਹੈ। ਪਹਿਲਾਂ ਭਾਰਤੀ ਆਰਮੀ ਦੇ ਉੱਥੇ ਜੋ ਹੈਲੀਕਾਪਟਰ ਨੇ ਉਹ ਉੱਡਦੇ ਨੇ, ਪੂਰਾ ਜਾਇਜ਼ਾ ਲੈਂਦੇ ਨੇ। ਉਸ ਤੋਂ ਬਾਅਦ ਚਿਨੂਕ ਜੋ ਭਾਰਤੀ ਆਰਮੀ ਦਾ ਹੈਲੀਕਾਪਟਰ ਹੈ, ਤਾਂ ਉਹ ਇਹਨਾਂ ਲੋਕਾਂ ਨੂੰ ਉੱਥੋਂ ਰੈਸਕਿਊ ਕਰਕੇ ਲੈ ਕੇ ਜਾਂਦਾ ਨੇ। ਔਰ ਲਗਾਤਾਰ ਰੈਸਕਿਊ ਆਪਰੇਸ਼ਨ ਦੇ ਵਿੱਚ ਹੁਣ ਭਾਰਤੀ ਆਰਮੀ ਜੁੜ ਚੁੱਕੀ ਹੈ, ਕਿਉਂਕਿ ਕਾਫੀ ਮੁਸ਼ਕਲਾਂ ਇਸ ਰੈਸਕਿਊ ਆਪਰੇਸ਼ਨ ਦੇ ਵਿੱਚ ਆ ਰਹੀਆਂ ਸੀ। ਪੰਜਾਬ ਪੁਲਿਸ ਦਾ ਜ਼ਰੂਰ ਸਾਥ ਮਿਲ ਰਿਹਾ ਹੈ, ਦੂਸਰੇ ਪਾਸੇ ਕਈ ਸੰਸਥਾਵਾਂ ਵੀ ਮੌਕੇ ਦੇ ਉੱਤੇ ਮੌਜੂਦ ਨੇ, ਉਹਨਾਂ ਦੇ ਵੱਲੋਂ ਵੀ ਰਾਹਤ ਕਾਰਜਾਂ ਦੇ ਵਿੱਚ ਮਦਦ ਕੀਤੀ ਜਾ ਰਹੀ ਹੈ ਔਰ ਕਈ ਤਰ੍ਹਾਂ ਦੀਆਂ ਜੋ ਸਹੂਲਤਾਂ ਨੇ ਉਹ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਿਧਾਇਕ ਵੀ ਮੌਕੇ ਤੇ ਮੌਜੂਦ ਨੇ, ਜੋ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਵੀ ਖਿਆਲ ਰੱਖਿਆ ਜਾ ਰਿਹਾ ਹੈ। ਪਰ ਜਿੱਥੇ ਆਰਮੀ ਦੀ ਲੋੜ ਹੈ, ਜਿੱਥੇ ਆਰਮੀ ਦੇ ਵਾਹਨਾਂ ਦੀ ਲੋੜ ਹੈ, ਤਾਂ ਉੱਥੇ ਆਰਮੀ ਨੂੰ ਜ਼ਰੂਰ ਸੱਦਾ ਦਿੱਤਾ ਜਾ ਰਿਹਾ ਹੈ, ਕਿਉਂਕਿ ਇਹ ਰੈਸਕਿਊ ਆਪਰੇਸ਼ਨ ਜਦੋਂ ਇੰਨਾ ਪਾਣੀ ਜ਼ਿਆਦਾ ਭਰ ਜਾਂਦਾ ਤਾਂ ਉੱਥੇ ਰੈਸਕਿਊ ਆਪਰੇਸ਼ਨ ਲਈ ਇਸ ਤਰੀਕੇ ਦੇ ਵਾਹਨ ਜ਼ਰੂਰੀ ਹੁੰਦੇ ਨੇ। ਔਰ ਇਹ ਵਾਹਨ ਕੱਲ੍ਹ ਹੀ ਤੁਹਾਨੂੰ ਦੱਸ ਦਈਏ ਕਿ ਚਰਚਾ ਦੇ ਵਿੱਚ ਆਉਂਦਾ ਹੈ ਔਰ ਅੱਜ ਭਾਰਤੀ ਆਰਮੀ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਆਪਣੀਆਂ ਅਟੋਰ ਵਾਹਨ ਤਾਇਨਾਤ ਕਰ ਦਿੱਤੇ ਗਏ ਨੇ ਔਰ ਉੱਥੇ ਰੈਸਕਿਊ ਆਪਰੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਪੰਜਾਬ ਵਿੱਚ ਹਾਲਾਤ ਇਸ ਸਮੇਂ ਕਾਫੀ ਖਰਾਬ ਬਣੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਲਗਾਤਾਰ ਜੋ ਡੈਮ ਨੇ ਉਹਨਾਂ ਦੇ ਵਿੱਚ ਕੈਪੈਸਿਟੀ ਤੱਕ ਪਾਣੀ ਭਰ ਚੁੱਕਾ ਹੈ, ਯਾਨੀ ਕਿ ਨੱਕੋ ਨੱਕ ਡੈਮ ਭਰ ਚੁੱਕੇ ਨੇ ਔਰ ਇਸੇ ਦਰਮਿਆਨ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਔਰ ਭਾਰਤੀ ਫੌਜ ਨੇ ਇੱਥੇ ਮੋਰਚਾ ਸਾਂਭ ਲਿਆ। ਤਾਂ ਭਾਰਤੀ ਫੌਜ ਦੀਆਂ ਵੱਡੀਆਂ ਵੱਡੀਆਂ ਗੱਡੀਆਂ ਇੱਥੇ ਪਹੁੰਚ ਚੁੱਕੀਆਂ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇਸ ਨੂੰ ਭਾਰਤੀ ਫੌਜ ਦਾ ਹਲਕ ਤੱਕ ਕਿਹਾ ਜਾਂਦਾ ਹੈ ਔਰ ਇਹ ਗੱਡੀ ਕੱਲ੍ਹ ਵੀ ਨਜ਼ਰ ਆਈ ਸੀ ਜੋ ਚਰਚਾ ਦਾ ਵਿਸ਼ਾ ਬਣ ਗਈ ਸੀ ਔਰ ਅੱਜ ਇਹਨਾਂ ਗੱਡੀਆਂ ਦੇ ਵੱਲੋਂ ਪੰਜਾਬ ਦੇ ਵਿੱਚ ਮੋਰਚਾ ਸਾਂਭਿਆ ਗਿਆ, ਕਿਉਂਕਿ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਪਾਣੀ ਭਰ ਚੁੱਕਾ ਹੈ ਔਰ ਇੰਨਾ ਜ਼ਿਆਦਾ ਪਾਣੀ ਹੈ ਕਿ ਉੱਥੇ ਹੁਣ ਜੋ ਹੋਰ ਆਮ ਗੱਡੀਆਂ ਨੇ ਉਹ ਨਹੀਂ ਚੱਲ ਸਕਦੀਆਂ। ਤੇ ਇਹ ਉਹ ਵਾਹਨ ਹੈ ਭਾਰਤੀ ਫੌਜ ਦਾ ਜੋ ਸੌ ਸੌ ਫੁੱਟ ਪਾਣੀ ਦੇ ਵਿੱਚ ਬੜੀ ਆਸਾਨੀ ਦੇ ਨਾਲ ਚੱਲ ਸਕਦਾ ਹੈ, ਚਾਹੇ ਪਹਾੜ ਹੋਣ, ਮੱਡੀ ਖੇਤਰ ਹੋਵੇ, ਚਾਹੇ ਕਿਸੇ ਵੀ ਤਰੀਕੇ ਦਾ ਇਲਾਕਾ ਹੋਵੇ, ਚਾਹੇ ਇਸ ਤਰੀਕੇ ਨਾਲ ਪਾਣੀ ਭਰਿਆ ਹੋਵੇ, ਤਾਂ ਬੜੀ ਆਸਾਨੀ ਦੇ ਨਾਲ ਇਹ ਵਾਹਨ ਉੱਥੇ ਚੱਲ ਸਕਦਾ ਹੈ। ਦੋ ਕਰੋੜ ਦੀ ਕੀਮਤ ਦੱਸੀ ਜਾ ਰਹੀ ਹੈ। ਟੌਰ ਭਾਰਤੀ ਫੌਜ ਦਾ ਇਹ ਵਾਹਨ ਜੋ ਕਿ ਰੈਸਕਿਊ ਆਪਰੇਸ਼ਨ ਦੇ ਵਿੱਚ ਲੱਗ ਚੁੱਕਾ ਹੈ। ਅੰਮ੍ਰਿਤਸਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਇਸ ਗੱਡੀਆਂ ਦੇ ਵੱਲੋਂ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੜੀ ਹੀ ਆਸਾਨੀ ਦੇ ਨਾਲ ਕਈ ਕਈ ਫੁੱਟ ਉੱਚੇ ਪਾਣੀ ਦੇ ਵਿੱਚ ਇਹ ਗੱਡੀਆਂ ਉੱਤਰ ਜਾਂਦੀਆਂ ਨੇ ਔਰ ਬੜੀ ਆਸਾਨੀ ਨਾਲ ਉਸ ਤੇ ਚੱਲਦੀਆਂ ਨੇ ਔਰ ਕਿਸੇ ਤਰੀਕੇ ਦਾ ਕੋਈ ਖਤਰਾ ਇਹਨਾਂ ਗੱਡੀਆਂ ਦੇ ਵਿੱਚ ਨਹੀਂ ਰਹਿੰਦਾ। ਤਾਂ ਅਟੋਰ ਭਾਰਤੀ ਫੌਜ ਦਾ ਵਾਹਨ, ਜਿਸ ਨੂੰ ਭਾਰਤੀ ਫੌਜ ਦਾ ਹਲਕ ਵੀ ਕਿਹਾ ਜਾਂਦਾ ਹੈ, ਤਾਂ ਉਸ ਦੇ ਵੱਲੋਂ ਰੈਸਕਿਊ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ। ਅੰਮ੍ਰਿਤਸਰ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਭਾਰਤੀ ਫੌਜ ਦੇ ਇਹ ਵਾਹਨ ਪਹੁੰਚ ਚੁੱਕੇ ਨੇ, ਜਿਸ ਤੋਂ ਬਾਅਦ ਆਰਮੀ ਦੇ ਵੱਲੋਂ ਇੱਥੇ ਰੈਸਕਿਊ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ। ਤਾਂ ਮੌਕੇ ਦੇ ਉੱਤੇ ਪ੍ਰਸ਼ਾਸਨ ਅਤੇ ਵਿਧਾਇਕ ਵੀ ਡਟ ਚੁੱਕੇ ਨੇ। ਡੀਸੀ ਸਾਕਸ਼ੀ ਸਾਹਨੀ ਮੌਕੇ ਦੇ ਉੱਤੇ ਪਹੁੰਚੇ ਨੇ। ਐਸਐਸਐਮਪੀ ਐਸਐਸਪੀ ਮਨਿੰਦਰ ਸਿੰਘ ਸਮੇਤ ਵਿਧਾਇਕ ਕੁਲਵਿੰਦਰ ਸਿੰਘ, ਕੁਲਦੀਪ ਸਿੰਘ ਧਾਲੀਵਾਲ ਲੋਕਾਂ ਦੀ ਮਦਦ ਦੇ ਵਿੱਚ ਲੱਗੇ ਹੋਏ ਨੇ ਔਰ ਪ੍ਰਸ਼ਾਸਨਿਕ ਟੀਮਾਂ ਲੋਕਾਂ ਨੂੰ ਘਰਾਂ ਤੋਂ ਬਾਹਰ ਕੱਢ ਕੇ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾ ਰਹੀਆਂ ਨੇ। ਤਾਂ ਵਿਧਾਇਕ ਖੁਦ ਪਾਣੀ ਦੇ ਵਿੱਚ ਉਤਰ ਕੇ ਲੋਕਾਂ ਨੂੰ ਟਰੈਕਟਰਾਂ ਦੇ ਉੱਤੇ ਬਿਠਾ ਕੇ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾ ਰਹੇ ਨੇ। ਪਰ ਇਸੇ ਦਰਮਿਆਨ ਫੌਜ ਦੀਆਂ ਇਹ ਟੈਂਕਾਂ ਵਰਗੀਆਂ ਗੱਡੀਆਂ ਰੈਸਕਿਊ ਆਪਰੇਸ਼ਨ ਦੇ ਵਿੱਚ ਲੱਗ ਚੁੱਕੀਆਂ ਨੇ, ਜਿਸ ਦੇ ਨਾਲ ਰੈਸਕਿਊ ਆਪਰੇਸ਼ਨ ਦੇ ਵਿੱਚ ਕਾਫੀ ਮਦਦ ਮਿਲ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਭਾਰਤੀ ਫੌਜ ਦਾ ਹਲਕ ਇਸ ਵਾਹਨ ਨੂੰ ਕਿਹਾ ਜਾਂਦਾ ਹੈ, ਜਿਸ ਦੇ ਵੱਲੋਂ ਰੈਸਕਿਊ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦੇ ਇਲਾਕਿਆਂ ਦੇ ਵਿੱਚ ਇਹ ਰੈਸਕਿਊ ਆਪਰੇਸ਼ਨ ਸ਼ੁਰੂ ਕੀਤਾ ਗਿਆ ਹੈ, ਕਿਉਂਕਿ ਕੱਲ੍ਹ ਵੀ ਅਸੀਂ ਦੇਖਿਆ ਕਿ ਮਾਧੋਪੁਰ ਹੈਡਵਰਕਸ ਦੇ ਜਦੋਂ ਗੇਟ ਟੁੱਟਦੇ ਨੇ ਤਾਂ ਉਸ ਤੋਂ ਬਾਅਦ ਵੱਡੀ ਮਾਤਰਾ ਦੇ ਵਿੱਚ ਪਾਣੀ ਆ ਜਾਂਦਾ ਹੈ ਇਲਾਕਿਆਂ ਦੇ ਵਿੱਚ ਔਰ ਪਿੰਡਾਂ ਦੇ ਪਿੰਡ ਇਸ ਪਾਣੀ ਦੀ ਮਾਰ ਹੇਠ ਆ ਜਾਂਦੇ ਨੇ। ਤਾਂ ਉਸ ਤੋਂ ਬਾਅਦ ਬੇਹੱਦ ਜ਼ਰੂਰੀ ਸੀ ਕਿ ਭਾਰਤੀ ਫੌਜ ਇੱਥੇ ਆ ਕੇ ਮੋਰਚਾ ਸਾਂਭੇ ਔਰ ਦੂਸਰੇ ਪਾਸੇ ਵਿਧਾਇਕ ਲਗਾਤਾਰ ਆਪਣੇ ਇਲਾਕਿਆਂ ਦਾ ਦੌਰਾ ਕਰ ਰਹੇ ਨੇ। ਉਹਨਾਂ ਦੇ ਵੱਲੋਂ ਲੋਕਾਂ ਦਾ ਹਾਲ ਚਾਲ ਪੁੱਛਿਆ ਜਾ ਰਿਹਾ ਹੈ ਔਰ ਜੋ ਅਮਲਾ ਲੈ ਕੇ ਉੱਥੇ ਮੌਕੇ ਦੇ ਉੱਤੇ ਪਹੁੰਚ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਭਾਰਤੀ ਫੌਜ ਦਾ ਅਟੋਰ ਵਾਹਨ ਉੱਥੇ ਪਹੁੰਚ ਚੁੱਕਾ ਹੈ, ਜਿਸ ਦੇ ਵੱਲੋਂ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ ਹੈ, ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ ਔਰ ਦੱਸਿਆ ਜਾ ਰਿਹਾ ਕਿ ਦੋ ਕਰੋੜ ਦੀ ਕੀਮਤ ਵਾਲਾ ਇਹ ਵਾਹਨ।